ਵੀਡੀਓ ਕੰਮ ਕਰਾਂ ਫਿਰ ਮੈਂ ਹੀ ਕਿਹਾ, ਮੈਂ ਬਾਰ ਬਾਰ ਆ ਗਿਆ, ਮੈਂ ਮੇਰੇ ਤੋਂ ਨਾ ਭਾਵ ਹੋ ਜਾਂਦੇ, ਬੀਪੀ ਹਾਈ ਹੋਣੇ ਕਰਕੇ ਉਹ ਬੋਲਿਆ ਗਿਆ ਨਾ।
ਲੈ ਫਿਰ ਬਾਪੂ ਜੀ ਭਾਵੁਕ ਹੋ ਕੇ ਤੁਸੀਂ ਉਹ ਕਹਿ ਦੋ ਵੀ ਭਾਈ ਕੁੜੀ ਨੇ ਆ ਸਾਡੇ ਪਿੰਡ ਵਾਲੀ ਸੜਕ ਤੇ ਰੌਲਾ ਪਾਓ, ਸੜਕ ਪਾਸ ਹੋ ਗਈ ਹੈ, ਆ ਬਾਰਿਸ਼ਾਂ ਬਾਅਦ ਸੜਕ ਬਣ ਜਾਣੀ ਹੈ। ਐਡੇ ਐਡੇ ਇਲਜ਼ਾਮ ਕਦੇ ਤਹਿਸੀਲਾਂ ਦੇ। ਮੈਂ ਤਾਂ ਇੱਥੇ ਸਾਰੇ ਮੀਡੀਆ ਮੂਹਰੇ ਬਿਆਨ ਦਿੰਦੀ ਹੁਣ ਤੱਕ ਕਿ ਤਹਿਸੀਲਾਂ ਦੇ ਵਿੱਚ ਮੇਰੇ ਨਾਲ ਕਿਸੇ ਦਾ ਲੈਣ ਦੇਣ ਨਹੀਂ। ਪਿੱਛੇ ਜੇ ਤਾਂ ਐਡੀ ਮੇਰੀ ਵੀਡੀਓ ਵਾਇਰਲ ਹੋਈ ਹੈ, ਸਾਰਾ ਮੀਡੀਆ ਸੱਦਿਆ ਮੈਂ ਕਿ ਮੇਰੇ ਉਹ ਕਹਿੰਦੇ ਨੇ ਵੀ ਫਲਾਣੀ ਕੋਠੀ ਵੀ ਮੇਰੇ ਨਾਲ ਕਿਸੇ ਦਾ ਕੋਈ ਲੈਣ ਦੇਣ ਨਹੀਂ ਹੈਗਾ। ਸੁਚੇਤ ਕਰਿਓ, ਮੈਨੂੰ ਦੱਸੋ ਕੋਈ ਪੈਸੇ ਮੰਗਦਾ। ਅਫਸਰਾਂ ਨੂੰ ਮੂੰਹ ਲੱਗਿਆ ਹੋਇਆ 70 ਸਾਲਾਂ ਦਾ ਪਿਛਲੀਆਂ ਪਾਰਟੀਆਂ ਦੇ ਵਿੱਚ, ਹੌਲੀ ਹੌਲੀ ਇਹਨਾਂ ਦੇ ਖੂਨ ਚੋਂ ਨਿਕਲ ਹੀ ਇਹ ਚੀਜ਼ਾਂ, ਸਮਝੋ।
ਇਹ ਮੀਡੀਆ ਵਾਲੇ ਪਤਾ ਨਹੀਂ ਚੱਲਿਆ ਕਿਹਨੇ ਬੁਲਾਏ ਤੇ ਆਰਾਮ ਜਦ ਇਹ ਜੇ ਮੇਰੇ ਤੋਂ ਸੁਣਦੇ ਹੋ ਹੈਂ। ਇਹਨਾਂ ਨੂੰ ਸਿਆਪਾ ਚੜਿਆ। ਪਹਿਲਾਂ ਤਾਂ ਗੁਰੂ ਘਰ ਵਿੱਚ ਆਉਣਾ ਦੋ।
ਜਿਹੜਾ ਉਦਾਂ ਦਾ ਜਿਹਨੂੰ ਕਹਿੰਦੇ ਵੀ ਅਕਾਲੀ ਦਲ ਦਾ ਪੱਤਰਕਾਰ ਹੈ, ਤੇ ਉਹਨੇ ਤੁਹਾਨੂੰ ਇਹ ਕਿਹਾ ਵੀ ਆਹ ਬੋਲੋ।
ਪੱਤਰਕਾਰ ਨੂੰ ਉੱਪਰ ਕਰਦੇ
ਮੈਂ ਕਹਿੰਦੀ ਹਾਂ ਵੀ ਜੇ ਉਹਨੇ ਕਿਹਾ ਆਪਾਂ ਇਹੋ ਜਿਹੀਆਂ ਗੱਲਾਂ ਚਾਹੀਦਾ ਹੁੰਦਾ ਆਪਾਂ ਕਿਸੇ ਬਾਰੇ। ਮੈਂ ਕਹਿੰਦੀ ਹਾਂ ਵੀ ਆਪਾਂ ਪੰਜਾਬੀ ਬੰਦੇ ਹਾਂ, ਆਪਾਂ ਤਿੰਨ ਵਾਰ ਦੇ ਬਣੇ ਪ੍ਰਧਾਨ ਮੰਤਰੀ ਨਾਲ ਮੱਥਾ ਲਾਉਣ ਵਾਲੇ ਬੰਦੇ ਹਾਂ। ਤੁਸੀਂ ਕਿਸਾਨ ਹੋ ਪਿੰਡਾਂ ਦੇ, ਅਸੀਂ ਆਪਣੀਆਂ ਅੱਖਾਂ ਲਈ ਜਾਣੀ ਜਾਂਦੇ ਆ।
ਮੈਡਮ ਕੱਲ ਵੀ ਆਏ, ਕੱਲ ਦੇਖੋ ਮੈਂ ਮੈਨੂੰ
ਨਹੀਂ, ਦੇਖੋ ਮੈਂ ਜਿਹੜੀ
ਤੁਹਾਡੀ
ਬੁਲਾਉਣ ਤੋਂ ਬਾਅਦ
ਤੁਹਾਡੀ ਆਹ ਤਕਲੀਫ ਹੈ ਨਾ ਜਿਹੜੀ ਤੁਹਾਡੀ ਮੈਂ ਮੰਨਦਾ।
ਪਾਰਟੀ ਵਕਤ ਹੈ।
ਚਲੋ ਹੁਣ ਤਾਂ ਤੁਸੀਂ ਇਹਦੇ ਚ ਆ ਗਏ, ਤੁਸੀਂ ਬਹੁਤ ਖੜੇ ਆ ਤੁਸੀਂ ਕਿਸਾਨਾਂ ਨੇ ਵੀ ਸਭ ਤੋਂ ਮੂਹਰੇ ਹੋ ਕੇ ਖੜੇ ਆ, ਇਹ ਚੀਜ਼ਾਂ ਨਹੀਂ। ਜਿਹੜਾ ਨਾਲ ਸੀ ਸਰਪੰਚ ਮੇਰੇ ਘਰ ਦੇ ਹੁੰਦੇ ਸਹੀ, ਉਹਨਾਂ ਨੂੰ ਬਹੁਤ ਪਿਆ, ਉਹਨਾਂ ਨੇ ਕੁਝ ਨਹੀਂ ਕਰਿਆ।
ਹਾਂ ਹਾਂ,
ਪਤਾ ਕੀ ਹੈ ਜੀ, ਪਿੰਡਾਂ ਦੇ ਵਿੱਚ ਪਾਰਟੀ ਬਾਜੀ ਦਾ ਸਿਸਟਮ ਹੈ।
ਉਹਨਾਂ ਨੂੰ ਰਾਤ ਦਾ ਹੀ ਮੋੜਦੇ ਹੀ
ਤੁਹਾਡੇ ਪਿੰਡ 'ਚ ਤਾਂ ਜ਼ਿਆਦਾ ਹੈ।
ਸਾਡੇ ਪਿੰਡ ਦਾ ਤੁਸੀਂ ਹੱਥ ਤੇ ਹੈ ਨਾਲ ਸਿੰਘ।
ਜਿਹੜਾ ਸਰਪੰਚ ਆ ਤੁਹਾਡੇ ਚਾਚੇ ਦਾ ਮੁੰਡਾ? ਚਾਚੇ ਦਾ ਮੁੰਡਾ ਤੁਹਾਡੇ?
ਪਹਿਲਾਂ ਸੀ ਗਏ,
ਹਾਂਜੀ,
ਹਾਂ, ਜਿਹੜਾ ਪਹਿਲਾਂ ਸਰਪੰਚ
ਜਿਹੜਾ ਹੁਣ ਹੈ ਪਹਿਲੇ।
ਹੁਣ ਤਾਂ ਚੱਲ ਗਏ।
ਉਹ ਤਾਂ ਜੋਗੀ ਪਹਿਲਾਂ ਨਾਲ ਸਿੰਘ ਦਾ ਹੀ ਸਰਪੰਚ ਹੈ, ਇਹ ਤੋਂ ਪਹਿਲਾਂ।
ਉਹ ਤੁਹਾਡੇ ਚਾਚੇ ਦਾ ਮੁੰਡਾ।
ਹੁਣ ਕਹਿੰਦਾ ਵੀ ਤੁਸੀਂ ਨਾ ਵੀ ਅੰਕਲ ਵੀ ਐਸਾ ਨਾ ਕਿਸੇ ਨੂੰ ਘਰ ਵਾਸਤੇ ਨਹੀਂ ਜਾਣਦੇ, ਉਹਨਾਂ ਦੀ ਸੰਗਤ ਬਹੁਤ ਹੈ। ਚੱਲ ਅਸੀਂ ਉੱਥੇ ਬੈਠੇ, ਇੰਨੇ ਨੂੰ ਉਹ ਗੇਟ ਪਰ ਆ ਕੇ ਨਾ ਮੀਡੀਆ ਵਾਲੇ ਖੜ ਗਏ। ਮੈਂ ਤਾਂ ਜਾਂਦਾ ਨੂੰ ਮੈਂ ਇਹ ਜਿਹੀਆਂ ਗੱਲਾਂ ਕਰਦਾ, ਮੈਂ ਦੂਰ ਆ ਧੱਕੇ ਦੇ ਲੈ ਕੇ ਕਹਿੰਦੇ ਵੀ ਉਹ ਸਰਕਾਰ ਹੁਣ ਕੰਮ ਕਿਉਂ ਕਰ ਲਓ।
ਹਾਂ
ਇਹ ਪਹਿਲਾਂ ਤਾਂ ਮੀਡੀਆ ਦਾ ਗੁਰਦੁਆਰੇ ਵਿੱਚ ਜਾਣ ਦਾ ਮਤਲਬ ਹੀ ਕੋਈ ਨਹੀਂ।
ਹਾਂ,
ਜਿਹੜੇ ਕੋ ਧਾਰਮਿਕ ਪ੍ਰੋਗਰਾਮ ਹੈ ਗੁਰੂ ਨਾਨਕ ਸਾਹਿਬ ਦੇ ਪਹਿਲੇ, ਹਾਂ ਬੁਲਾਏ ਕਿਸੇ ਨੇ ਬੁਲਾਇਆ ਹੋਣੇ।
ਦੇਖੋ ਉਹ ਵੀ ਪੂਰੀ ਪਲੈਨਿੰਗ ਨਾਲ ਆਏ, ਜਿਹੜੇ ਮੀਡੀਆ ਵਾਲੇ ਨੇ ਪੂਰੀ ਤਿਆਰੀ 'ਚ ਆਏ।
ਮੈਨੂੰ ਜੇ ਤੁਹਾਡੇ ਨਾਲ ਕੋਈ ਮੇਰੀ ਰੱਬ ਬਾਜੀ ਹੁੰਦੀ ਆ ਉਹ ਹੁੰਦਾ, ਮੈਂ ਕਦੀ ਨਹੀਂ ਪਾਉਂਗਾ, ਠੀਕ ਹੈ ਨਾ। ਮੈਂ ਜੇ ਤੁਹਾਡੇ ਨਾਲ ਮੇਰੀ ਸੰਤਤੀ ਹੈ ਨਾ, ਕੱਲ੍ਹ ਵੀ ਮੈਂ ਦੇਖੋ ਹੈਪੀ ਨੂੰ ਉਹ ਹੈਪੀ ਮੈਂ ਨੀ ਗੁਰਦੁਆਰਾ ਜਾਣਾ, ਉਹਨਾਂ ਨੂੰ ਮੇਰਾ ਕੋਈ ਪੈਸਾ ਉਹ ਕਰਨੀ ਹੈ, ਇਹਨੂੰ ਹਰਪ੍ਰੀਤ ਨੂੰ ਲਿਆ ਨਾਲ ਮੈਂ ਚੱਲ ਬੇਟਾ ਮੈਡਮ ਕੋਲ ਜਾ। ਕੱਲ੍ਹ ਤੁਸੀਂ ਉਧਰ ਮੀਟਿੰਗ ਦੀ ਤੇ ਫਿਰ ਉਹ ਫਿਰ ਦਫ਼ਤਰ ਵਾਲੀ ਕੋਠੀ ਮੇਰੀ ਉਧਰ ਆ ਕੇ ਫਿਰ ਅਸੀਂ ਕੋ
ਮੈਂ ਤੇ ਇਹੀ ਕਹੂੰਗੀ ਵੀ ਆਪਣੀ ਗੁਰਬਾਣੀ ਵੀ ਇਹੀ ਦੱਸਦੀ ਹੈ ਤੇ ਸਾਰੇ ਗ੍ਰੰਥ ਵੀ ਇਹੀ ਦੱਸਦੇ ਵੀ ਤੁਹਾਡੀ ਬਾਣੀ ਦੇ ਨਾਲ ਜਾਣੀ ਜਾਂ ਅਣਜਾਣੇ ਵਿੱਚ ਵੀ ਕਿਸੇ ਦਾ ਦਿਲ ਨਹੀਂ ਦੁਖੀ ਹੋਣਾ ਚਾਹੀਦਾ। ਕਦੇ ਵੀ ਝੂਠ ਬੋਲ ਕੇ ਕਿਸੇ ਦੀ ਇਮੇਜ ਨਾ ਕਰੋ। ਸੱਚ ਹੈਗਾ ਬੋਲੋ, ਸੱਚ ਹੈਗਾ ਖੁੱਲ੍ਹ ਕੇ ਬੋਲੋ। ਬੰਦੇ ਨੂੰ ਉਸ ਜਗ੍ਹਾ ਉੱਤੇ 70 ਕਿੱਲੇ ਉੱਤੇ ਲੈ ਕੇ ਜਾਣਾ ਸੀ, ਨਾਲੇ ਮੈਂ ਕਹਿੰਦੀ ਹਾਂ ਵੀ ਮੈਨੂੰ ਲੈ ਕੇ ਚੱਲੋ। ਮੈਨੂੰ ਤਾਂ ਉਹ ਤਹਿਸੀਲਦਾਰ, ਉਹ ਪਟਵਾਰੀ ਜਿਹੜਾ ਤੁਸੀਂ ਨਾਂ ਲੈਂਦੇ ਸੀ, ਉਹਨੂੰ ਮੂਹਰੇ ਕਰਨਾ ਸੀ।
ਮੈਡਮ 70 ਕਿੱਲਿਆਂ ਵਾਲੀ ਗੱਲ ਤੁਹਾਨੂੰ ਚਾਹੀਦੀ ਜੀ ਨਾ ਸਰ।
ਹੁਣ ਤੁਸੀਂ ਇਹ ਕਹੋਗੇ ਕਿ ਉਹਨਾਂ ਦੇ ਅਫਸਰਾਂ ਨੂੰ ਸਾਰੀ ਨੌਕਰੀ ਖਰਾਬ ਹੁੰਦੀ, ਸਾਡਾ ਉਹਨਾਂ ਨਾਲ ਰਿਸ਼ਤਾ ਖਰਾਬ ਹੁੰਦਾ, ਤੇ ਫਿਰ ਇਹ ਸਿਸਟਮ ਠੀਕ ਵੀ ਨਹੀਂ ਹੋ ਸਕਦਾ। ਜਦੋਂ ਪਬਲਿਕ ਸਰਕਾਰ ਨੂੰ ਖੁੱਲ੍ਹ ਕੇ ਦੱਸਣ ਲੱਗੀ ਨਾ ਵੀ ਆਹ ਬੰਦੇ ਨੇ ਮੇਰੇ ਤੋਂ ਰਿਸ਼ਵਤ ਮੰਗੀ ਹੈ, ਰਿਸ਼ਵਤ ਖਤਮ ਹੋ ਜੂਗੀ। ਅਸੀਂ ਆਪਣੇ ਵੱਲੋਂ ਕਿਹਾ ਹੋਇਆ ਹੈ। ਹੁਣ ਲੋਕ ਤੇ ਅਫਸਰਾਂ ਦੇ ਆਪਸ ਚ ਤਾਲਮੇਲ ਕੀ ਰੱਖਦੇ ਨੇ? ਤਹਿਸੀਲਾਂ ਤਾਂ ਵੈਸੇ ਹੀ ਆਨਲਾਈਨ ਹੋ ਜਾਣਗੇ। ਸੋ ਮੈਂ ਤਾਂ ਹੁਣ ਇਹਦੇ ਚ
ਇਹ ਕਰ ਲਓ, ਜਿਹੜਾ ਤੁਸੀਂ ਕਰਨ ਲੱਗੇ ਹੋ ਨਾ ਆਨਲਾਈਨ ਵਾਲਾ, ਆਨਲਾਈਨ ਆਨਲਾਈਨ ਹੋ ਕੇ ਆਪੇ ਖਤਮ ਹੋ ਜਾਣਾ।
ਹਾਂਜੀ ਹਾਂਜੀ, ਮੋਹਾਲੀ 'ਚ ਤਾਂ ਕੀਤਾ ਹੀ, ਇੱਥੇ ਵੀ ਹੋ ਜਾਊ। ਹਾਂਜੀ।
ਇਹ ਆਨਲਾਈਨ ਕਰੇ ਵੀ ਖਤਮ ਹੋਣਾ,
ਹਾਂਜੀ,
ਅਸੀਂ ਤਾਂ ਕਰਦੇ।
ਇਸ ਤਰ੍ਹਾਂ ਨਹੀਂ ਹੋਣਾ ਗੱਲ।
ਆਹੀ ਤਾਂ ਕਰ ਰਹੇ ਹਾਂ ਜੀ ਕਿ ਵੈਸੇ ਤਾਂ ਇਹਨਾਂ ਨੂੰ ਕਹੇ ਤੋਂ ਤਾਂ ਲੋਕਾਂ ਨੂੰ ਇਹ ਜੋੜ ਹੀ ਲੈਂਦੇ ਆ ਆਪਦੇ ਨਾਲ। ਲੋਕਾਂ ਨੇ ਨਹੀਂ ਸਮਝਣਾ ਵੀ ਜੇ ਤਹਿਸੀਲਦਾਰ ਪੈਸੇ ਫੜੇ ਆ, ਪਰ ਇਹ ਡੈਫੀਨੇਟਲੀ ਇਹ ਕਹਿਣਾ ਤਾਂ ਫਲਾਣਾ ਬੰਦਾ ਇੱਥੇ ਬਹਿੰਦਾ, ਫਲਾਣਾ ਬੰਦਾ ਇੱਥੇ ਬਹਿੰਦਾ, ਤੇ ਇਹਨਾਂ ਨੇ ਇਦਾਂ ਦੇ ਇਲਜ਼ਾਮ ਨਾਲ ਆਪਣੀ ਗੁਰਬਾਣੀ ਸਿਖਾਉਂਦੀ ਹੈ ਵੀ ਕਿਸੇ ਨੂੰ ਇਹੋ ਜਿਹਾ ਕਹਿਰ ਨਾ ਲਵਾਓ, ਉਹਨਾਂ ਕਰਮਾਂ ਦਾ ਫਲ ਸਾਨੂੰ। ਇਹਦਾ ਜਿਹੜੀ ਰੱਬ ਦੀ ਕਚਹਿਰੀ ਹੈ ਬਹੁਤ ਵੱਡੀ ਹੈ, ਉੱਥੇ ਸਾਨੂੰ ਕਿਸੇ ਦੇ ਦਿਲ ਦਿਖਾਉਣ ਦਾ ਹਰਜਾਨਾ ਦੇਣਾ ਪੈਂਦਾ।
ਹਾਂਜੀ ਹਾਂਜੀ
ਤੇ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹਾਂ ਵੀ ਮੈਂ ਠੀਕ ਹਾਂ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਕੋਈ ਗੱਲ ਨਹੀਂ, ਤੁਸੀਂ ਬਜ਼ੁਰਗ ਹੋ, ਵੱਡੇ ਹੋ, ਮੇਰੇ ਫਾਦਰ ਵਰਗੇ, ਮੇਰੇ ਦਾਦਾ ਜੀ ਵਰਗੇ ਹੋ। ਮੈਂ ਕਹਿੰਦੀ ਹਾਂ ਵੀ ਨਾ ਲੋਕਾਂ ਦੀ ਕਚਹਿਰੀ 'ਚ ਤੁਹਾਡਾ ਨੁਕਸਾਨ ਹੋਵੇ, ਨਾ ਪਰਮਾਤਮਾ ਦੀ ਕਚਹਿਰੀ 'ਚ ਤੁਹਾਡਾ ਨੁਕਸਾਨ ਹੋਵੇ, ਪਰ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੋ ਬਸ।
ਮੈਡਮ, ਅੱਗੇ ਨੂੰ ਮੇਰੀ ਗੱਲ ਤੁਹਾਨੂੰ ਸਿੰਪਥੀ ਮਿਲੂਗੀ। ਕੋਈ ਇਸ ਤਰ੍ਹਾਂ ਦੀ ਕੋਈ ਉਹ ਨਹੀਂ। ਪਹਿਲਾਂ ਵੀ ਤੁਹਾਡੇ ਨਾਲ ਤਾਂ ਦੇਖੋ ਗੁੱਸੇ ਵਿੱਚ ਆਏ ਵੀ ਆਹ ਬੋਲੇ ਗਏ, ਮੈਂ ਉਹਨਾਂ ਦੀ ਮਾਫੀ ਮੰਗਦਾ, ਹੁਣ ਵੀ ਤੁਹਾਡੇ ਮਾਫੀ ਮੰਗਦਾ ਵੀ ਅੱਗੇ ਨੂੰ ਕੋਈ ਵੀ ਇਸ ਤਰ੍ਹਾਂ ਦੀ ਕੁਤਾਹੀ ਨਹੀਂ ਹੋਊਗੀ।
ਚਲੋ।
ਚਲੋ ਮੈਂ ਵੀ ਤੁਸੀਂ ਨਾਲੇ ਪਿੰਡ ਆਓ, ਕੱਢ ਕੇ ਤੁਹਾਡੇ ਨਾਲ ਜੋ ਮਰਜ਼ੀ।
ਆਓ ਸਾਰੇ ਪਿੰਡ ਆਓ, ਠੀਕ ਹੈ ਨਾ?
ਠੀਕ।
ਅਸੀਂ ਨਾ ਤਾਂ ਜੀ ਗਲੀਆਂ ਦੇ ਬੰਦੇ, ਨਾ ਅਸੀਂ ਖਾਣ ਦੇ ਰਹਿ ਗਏ ਤੋਂ ਪਹਿਲਾਂ।
ਠੀਕ। ਹਮ,
ਹੁਣ ਤੁਹਾਨੂੰ ਕੋਈ ਝੂਠ ਬੋਲਣ ਵਾਲਾ ਕੋਈ ਕੰਮ ਨਹੀਂ ਹੈ। ਰਹੇ ਪਹਿਲਾਂ ਰਹੇ 20 ਸਾਲ ਆ ਕੇ ਦੇ ਗਏ ਉਹਨਾਂ ਨੂੰ।
ਹਮ,
ਸਾਡਾ 20 ਸਾਲ ਹੀ ਉਹਨਾਂ ਨੂੰ ਕੁਝ ਨਹੀਂ ਹੋਇਆ। ਤੁਸੀਂ ਜਿੱਦਣ ਮਰਜ਼ੀ ਆਇਓ, ਵੱਡਾ ਪ੍ਰੋਗਰਾਮ ਰੱਖ ਲਓ, ਅਸੀਂ ਸਭ ਤੋਂ ਮੂਹਰੇ ਹੋ ਗਏ।
ਹਾਂਜੀ। ਹਾਂਜੀ। ਠੀਕ।
ਸੜਕਾਂ ਹੀ ਖਤਮ ਆ ਗਈ, ਬਾਰਿਸ਼ ਦੇ ਬਾਅਦ ਨਾ ਸਾਰੇ ਉਧਰ ਨੂੰ ਸਾਡੇ ਆ ਗਏ ਨਾ।
ਹੋਰ ਇਹਦੇ ਉੱਪਰ ਦਾ ਹੀ ਆਪਣਾ ਜੋ ਬੋਲਿਆ ਗਿਆ ਜੀ, ਅਸੀਂ ਮਾਫੀ ਮੰਗਦੇ ਹਾਂ।
ਭੈਣ, ਜਿਹੜਾ ਉਸ ਦਿਨ ਰਿਪੋਰਟਰ ਆਇਆ ਸੀ ਨਾ, ਉਹ ਅਕਾਲੀ ਦਲ ਵੱਲੋਂ ਬੁਲਾਇਆ ਗਿਆ ਥਾ।
ਹਾਂ, ਜਿਹੜਾ ਉਹ ਪੱਤਰਕਾਰ ਇਹਨਾਂ ਦੀ ਕਵਰੇਜ ਕਰ ਰਿਹਾ।
ਪੱਤਰਕਾਰ ਪੱਤਰਕਾਰ ਹਾਂਜੀ, ਜਿਹੜਾ ਉਸ ਦਿਨ ਗੁਰਦੁਆਰੇ ਚ ਆਇਆ ਸੀਗਾ ਉਹ।
ਹਾਂਜੀ।
ਕੱਲ ਵੀ ਆਇਆ ਹੁੰਦਾ ਨਾ।
ਮੈਡਮ ਉਹ ਨਾ ਸਾਡੇ
ਉਹ ਖਰੀਦੇ ਹੀ ਅਕਾਲੀ ਦਲ ਦਾ ਹੋਇਆ।
ਹਾਂਜੀ, ਉਹ ਅਕਾਲੀ ਦਲ ਦਾ ਹੀ ਹੈ ਜੀ ਉਹ।
ਸਾਡਾ ਜੀ ਸਾਡੇ ਭਰਾ ਦਾ ਕਰਾ ਰਹੇ।
ਉਹ ਕੱਲ ਵੀ ਆਇਆ ਸੀਗਾ, ਪਰਸੋਂ ਚੌਥੇ ਜਦੋਂ ਗੁਰਦੁਆਰੇ ਚ ਉੱਧਰ ਵੀ ਉਹ ਆਇਆ ਸੀਗਾ।
ਕੱਲ੍ਹ ਵੀ ਬੁਲਾਇਆ ਤਾ, ਕੱਲ੍ਹ ਮੈਂ ਤਾਂ ਇਸ ਤਰ੍ਹਾਂ ਲੱਗਦਾ ਕੱਲ੍ਹ ਉਹਨਾਂ ਦਾ ਪਤਾ।
ਬਾਪੂ ਜੀ, ਆਪਾਂ ਫਿਰ ਮੈਨੂੰ ਐ ਦੱਸੋ ਕਿ ਇਹਦਾ ਤੁਹਾਨੂੰ ਪਤਾ ਵੀ ਇੱਕ ਤਾਂ ਸਾਰੇ ਤੁਸੀਂ ਮੇਰੇ ਬਾਰੇ ਬੋਲਦਾ, ਸਾਰੇ ਪੰਜਾਬ 'ਚ ਵੀਡੀਓ ਹੋਈ, ਅਗਲਾ ਕੀ ਸੋਚਦਾ ਵੀ ਇਹ ਸਾਰਾ ਕੁਝ ਸੱਚ ਹੈ। ਮੈਂ ਤਾਂ ਕਹਿੰਦੀ ਹਾਂ ਮੇਰੇ ਨਾਲ ਚੱਲੋ, ਆਪਾਂ ਉਹ ਜ਼ਮੀਨ ਚੰਦ ਤੇ ਥੋੜੀ ਲਈ ਹੈ, ਆਪਾਂ ਤਾਂ ਜ਼ਮੀਨ ਤੇ ਲਈ ਹੈ, ਕਿਸੇ ਤਹਿਸੀਲ 'ਚ ਹੋਣੀ, ਕਿਸੇ ਪਟਵਾਰਖਾਨੇ 'ਚ ਹੋਣੀ, 70 ਕਿੱਲਿਆਂ ਦਾ ਪਤਾ ਤਾਂ ਲੱਗੇ।
ਮੈਡਮ ਪਲੀਜ਼ ਅਸੀਂ ਕੋਈ ਅਸੀਂ
ਇਹੋ ਜਿਹੇ ਆਪਾਂ ਕਿਉਂ ਲਾਉਣੇ? ਉਹ ਤੁਹਾਡਾ ਤਾਂ ਹੁਣ ਆਪਣਾ ਜਿਹੜਾ ਹਲਕਾ ਇੰਚਾਰਜ ਸੀ ਉਹ ਵੀ ਦੂਸਰੀ ਪਾਰਟੀ 'ਚ ਚੱਲ ਗਿਆ।
ਖਤਮ ਹੋ ਗਿਆ।
ਗੱਲ ਮੈਂ ਇਹ ਚਾਹੁੰਦੀ ਹਾਂ ਕਿ ਪਿੱਛੇ ਮਾਸਟਰਮਾਈਂਡ ਕੌਣ ਹੈ ਸਾਰੀ ਗੇਮ। ਮੈਂ ਮੰਨਦੀ ਹਾਂ ਵੀ ਰਾਜਨੀਤੀ 'ਚ ਨਾ ਦੂਜੇ ਦਾ ਕਿਰਦਾਰ ਡੇਗਦੇ ਹੁੰਦੇ, ਝੂਠ ਬੋਲ ਕੇ ਦੂਜੇ ਬੰਦੇ ਤੇ ਇਲਜ਼ਾਮ ਲਾ ਦੋ, ਪਬਲਿਕ ਨੇ ਤੇ ਕਹਿਣਾ ਸੱਚੇ ਹੀ ਬੋਲਦਾ ਭਾਈ ਬੰਦਾ, ਸੱਚੇ ਹੀ ਬੋਲਦਾ।
ਕਰਦੇ ਤੁਸੀਂ ਮੈਂ ਆਪਣੇ ਬੱਚਿਆਂ ਦੇ ਖਿਲਾਫ ਮੈਂ ਉਦੋਂ ਦਾ ਇਹਨਾਂ ਕੋਲ ਕੱਲ੍ਹ ਵੀ ਵੀਡੀਓ ਕਾਨਫਰੰਸ ਤੇ ਮੈਂ ਆਈ ਗਿਆ, ਮੈਂ ਬਾਰ ਬਾਰ ਆਈ ਗਿਆ, ਮੈਂ ਮੇਰੇ ਤੋਂ ਨਾ ਭਾਵ ਹੋ ਜਾਂਦੇ ਵੀ ਆਈ ਹੋਣੇ ਲੱਗਿਆ ਉਹ ਬੋਲਿਆ ਗਿਆ ਨਾ।
ਲੈ ਫਿਰ ਬਾਪੂ ਜੀ ਭਾਵੁਕ ਹੋ ਕੇ ਤੁਸੀਂ ਉਹ ਕਹਿ ਦੋ ਵੀ ਭਾਈ ਕੁੜੀ ਨੇ ਆ ਸਾਡੇ ਪਿੰਡ ਵਾਲੀ ਸੜਕ ਤੇ ਰੌਲਾ ਪਾਓ, ਸੜਕ ਪਾਸ ਹੋ ਗਈ ਹੈ, ਆ ਬਾਰਿਸ਼ਾਂ ਬਾਅਦ ਸੜਕ ਬਣ ਜਾਣੀ ਹੈ। ਐਡੇ ਐਡੇ ਇਲਜ਼ਾਮ ਕਦੇ ਤਹਿਸੀਲਾਂ ਦੇ। ਮੈਂ ਤਾਂ ਇੱਥੇ ਸਾਰੇ ਮੀਡੀਆ ਮੂਹਰੇ ਬਿਆਨ ਦਿੰਦੀ ਹੁਣ ਤੱਕ ਕਿ ਤਹਿਸੀਲਾਂ ਦੇ ਵਿੱਚ ਮੇਰੇ ਨਾਲ ਕਿਸੇ ਦਾ ਲੈਣ ਦੇਣ ਨਹੀਂ। ਪਿੱਛੇ ਜੇ ਤਾਂ ਐਡੀ ਮੇਰੀ ਵੀਡੀਓ ਵਾਇਰਲ ਹੋਈ ਹੈ, ਸਾਰਾ ਮੀਡੀਆ ਸੱਦਿਆ ਮੈਂ ਕਿ ਮੇਰੇ ਉਹ ਕਹਿੰਦੇ ਨੇ ਵੀ ਫਲਾਣੀ ਕੋਠੀ ਵੀ ਮੇਰੇ ਨਾਲ ਕਿਸੇ ਦਾ ਕੋਈ ਲੈਣ ਦੇਣ ਨਹੀਂ ਹੈਗਾ। ਸੁਚੇਤ ਰਹਿਓ, ਮੈਨੂੰ ਦੱਸੋ ਕੋਈ ਪੈਸੇ ਮੰਗਦਾ। ਅਫਸਰਾਂ ਨੂੰ ਮੂੰਹ ਲੱਗਿਆ ਹੋਇਆ 70 ਸਾਲਾਂ ਦਾ ਪਿਛਲੀਆਂ ਪਾਰਟੀਆਂ ਦੇ ਵਿੱਚ, ਹੌਲੀ ਹੌਲੀ ਇਹਨਾਂ ਦੇ ਖੂਨ ਚੋਂ ਨਿਕਲ ਹੀ ਇਹ ਚੀਜ਼ਾਂ, ਸਮਝੋ।
ਇਹ ਮੀਡੀਆ ਵਾਲੇ ਪਤਾ ਨਹੀਂ ਚੱਲਿਆ ਕਿਹਨੇ ਬੁਲਾਇਆ ਤੇ ਆਰਾਮ ਜਦ ਇਹ ਜੇ ਮੇਰੇ ਤੋਂ ਸੁਣਦੇ ਹੋ ਹੈਂ। ਇਹਨਾਂ ਨੂੰ ਸਿਆਪਾ ਛੱਡਿਆ ਪਹਿਲਾਂ ਤਾਂ ਗੁਰੂ ਘਰ ਵਿੱਚ ਆਉਣਾ ਦੋ
ਜਿਹੜਾ ਉਦੋਂ ਦਾ ਜਿਹਨੂੰ ਕਹਿੰਦੇ ਵੀ ਅਕਾਲੀ ਦਲ ਦਾ ਪੱਤਰਕਾਰ ਹੈ, ਤੇ ਉਹਨੇ ਤੁਹਾਨੂੰ ਇਹ ਕਿਹਾ ਵੀ ਆਹ ਬੋਲੋ। ਮੈਂ ਕਹਿੰਦੀ ਹਾਂ ਵੀ ਜੇ ਉਹਨੇ ਕਿਹਾ ਆਪਾਂ ਇਹੋ ਜਿਹੀਆਂ ਗੱਲਾਂ ਚਾਹੀਦਾ ਹੁੰਦਾ ਆਪਾਂ ਕਿਸੇ ਬਾਰੇ। ਮੈਂ ਕਹਿੰਦੀ ਹਾਂ ਵੀ ਆਪਾਂ ਪੰਜਾਬੀ ਬੰਦੇ ਹਾਂ, ਆਪਾਂ ਤਿੰਨ ਵਾਰ ਦੇ ਬਣੇ ਪ੍ਰਧਾਨ ਮੰਤਰੀ ਨਾਲ ਮੱਥਾ ਲਾਉਣ ਵਾਲੇ ਬੰਦੇ ਹਾਂ। ਤੁਸੀਂ ਕਿਸਾਨ ਹੋ ਪਿੰਡਾਂ ਦੇ, ਅਸੀਂ ਆਪਦੀਆਂ ਅੱਖਾਂ ਲਈ ਜਾਣੇ ਜਾਂਦੇ ਆ।
ਮੈਡਮ ਕੱਲ ਵੀ ਆਏ, ਕੱਲ ਦੇਖ ਲਓ ਮੈਂ ਮੈਨੂੰ
ਨਹੀਂ ਦੇਖੋ ਮੈਂ ਜਿਹੜੀ
ਤੁਹਾਡੀ
ਬੁਲਾਉਣ ਤੋਂ ਬਾਅਦ
ਤੁਹਾਡੀ ਆਹ ਤਰੀਕ ਹੈ ਨਾ ਜਿਹੜੀ ਤੁਹਾਡੀ ਮੈਂ ਮੰਨਦਾ।
ਪਾਰਟੀ ਵੱਖ ਹੈ।
ਚਲੋ ਹੁਣ ਤਾਂ ਤੁਸੀਂ ਇਹਦੇ ਚ ਆ ਗਏ, ਤੁਸੀਂ ਬਹੁਤ ਖੜੇ ਹੋ ਤੁਸੀਂ ਕਿਸਾਨਾਂ ਨੇ ਵੀ ਸਭ ਤੋਂ ਮੂਹਰੇ ਹੋ ਕੇ ਖੜੇ ਇਹ ਚੀਜ਼ਾਂ ਨਹੀਂ। ਜਿਹੜਾ ਨਾਲ ਸੀ ਸਰਪੰਚ ਮੇਰੇ ਘਰ ਦੇ ਹੁੰਦੇ ਸਹੀ, ਉਹਨੂੰ ਮੈਂ ਬਹੁਤ ਕਿਹਾ, ਉਹਨਾਂ ਨੇ ਕੁਝ ਨਹੀਂ ਕਰਿਆ।
ਹਾਂ ਹਾਂ,
ਪਤਾ ਕੀ ਹੈ ਜੀ, ਪਿੰਡਾਂ ਦੇ ਵਿੱਚ ਪਾਰਟੀ ਬਾਜੀ ਦਾ ਸਿਸਟਮ ਹੈ।
ਉਹਨਾਂ ਨੂੰ ਜਾਣਦਾ ਹੀ ਉੱਥੇ ਹੀ
ਤੁਹਾਡੇ ਪਿੰਡ 'ਚ ਤਾਂ ਜ਼ਿਆਦਾ ਹੈ।
ਸਾਡੇ ਪਿੰਡ ਦਾ ਤੁਸੀਂ ਹੱਥ ਤੇ ਹੈ ਨਾਲ ਸੀ।
ਜਿਹੜਾ ਸਰਪੰਚ ਆ ਤੁਹਾਡੇ ਚਾਚੇ ਦਾ ਮੁੰਡਾ? ਚਾਚੇ ਦਾ ਮੁੰਡਾ ਤੁਹਾਡੇ?
ਪਹਿਲਾਂ ਸੀ ਗਏ
ਹਾਂਜੀ,
ਹਾਂ, ਜਿਹੜਾ ਪਹਿਲਾ ਸਰਪੰਚ
ਜਿਹੜਾ ਹੁਣ ਹੈ ਪਹਿਲੇ।
ਹੁਣ ਤਾਂ ਚੱਲ ਗਏ।
ਉਹ ਤਾਂ ਜੋਗੀ ਪਹਿਲਾਂ ਨਾਲ ਸਿੰਘ ਦਾ ਹੀ ਸਰਪੰਚ ਹੈ, ਇਹ ਤੋਂ ਪਹਿਲਾਂ।
ਉਹ ਤੁਹਾਡੇ ਚਾਚੇ ਦਾ ਮੁੰਡਾ।
ਮੈਨੂੰ ਕਹਿੰਦਾ ਵੀ ਤੁਸੀਂ ਨਾ ਵੀ ਅੰਕਲ ਵੀ ਏਦਾਂ ਨਾ ਕਿਸੇ ਨੂੰ ਘਰ ਵਾਸਤੇ ਨਹੀਂ ਜਾਣਦੇ, ਉਹਨਾਂ ਦੀ ਸੰਗਤ ਬਹੁਤ ਹੈ। ਚੱਲ ਅਸੀਂ ਉੱਥੇ ਬੈਠੇ, ਇੰਨੇ ਨੂੰ ਉਹ ਗੇਟ ਪਰ ਆ ਕੇ ਨਾ ਮੀਡੀਆ ਵਾਲੇ ਖੜੇ। ਮੈਂ ਤਾਂ ਜਾਂਦਾ ਨੂੰ ਮੈਂ ਇਹੋ ਜਿਹੀਆਂ ਗੱਲਾਂ ਕਰਦਾ, ਮੈਂ ਦੂਰ ਆ ਧੱਕੇ ਦੇ ਲੈ ਕੇ ਕਹਿੰਦੇ ਵੀ ਉਹ ਸਰਕਾਰ ਹੁਣ ਕੰਮ ਕਿਉਂ ਗੱਲ ਕਰ ਲਓ।
ਹਾਂ
ਇਹ ਪਹਿਲਾਂ ਤਾਂ ਮੀਡੀਆ ਦਾ ਗੁਰਦੁਆਰੇ ਵਿੱਚ ਜਾਣ ਦਾ ਮਤਲਬ ਹੀ ਕੋਈ ਨਹੀਂ।
ਹਾਂ,
ਜਿਹੜੇ ਕੋਲ ਧਾਰਮਿਕ ਪ੍ਰੋਗਰਾਮ ਹੈ ਗੁਰੂ ਨਾਨਕ ਸਾਹਿਬ ਦੇ ਪਹਿਲੇ ਹਾਂ ਬੁਲਾਏ ਕਿਸੇ ਨੇ ਬੁਲਾਏ ਹੋਣੇ।
ਦੇਖੋ ਉਹ ਵੀ ਪੂਰੀ ਪਲੈਨਿੰਗ ਨਾਲ ਆਏ, ਜਿਹੜੇ ਮੀਡੀਆ ਵਾਲੇ ਨੇ ਪੂਰੀ ਤਿਆਰੀ 'ਚ ਆਏ।
ਮੈਨੂੰ ਜੇ ਤੁਹਾਡੇ ਨਾਲ ਕੋਈ ਮੇਰੀ ਰੱਬ ਬਾਜੀ ਹੁੰਦੀ ਆ ਉਹ ਹੋਊਗਾ, ਮੈਂ ਕਦੀ ਨਹੀਂ ਪਾਉਂਗਾ, ਠੀਕ ਹੈ ਨਾ। ਮੈਂ ਜੇ ਤੁਹਾਡੇ ਨਾਲ ਮੇਰੀ ਸੰਗਤੀ ਹੈ ਨਾ, ਕੱਲ੍ਹ ਵੀ ਮੈਂ ਦੇਖੋ ਹੈਪੀ ਨੂੰ ਉਹ ਹੈਪੀ ਮੈਂ ਗੁਰਦੁਆਰਾ ਗੁਰਦੁਆਰਾ ਜਾਣਾ, ਉਹਨਾਂ ਨੇ ਮੇਰਾ ਕੋਈ ਪੈਸਾ ਉਹ ਕਰਨੀ ਹੈ, ਇਹਨੂੰ ਹਰਪ੍ਰੀਤ ਨੂੰ ਲਿਆ ਨਾਲ ਮੈਂ ਚੱਲ ਬੇਟਾ ਮੈਡਮ ਕੋਲ ਜਾ। ਕੱਲ੍ਹ ਤੁਸੀਂ ਉਧਰ ਮੀਟਿੰਗ ਫਿਰ ਉਹ ਦਫ਼ਤਰ ਵਾਲੀ ਕੋਠੀ ਮੇਰੀ ਉਧਰ ਆ ਕੇ ਫਿਰ ਅਸੀਂ ਕੋਲ।
ਮੈਂ ਤੇ ਇਹੀ ਕਹੂੰਗੀ ਵੀ ਆਪਣੀ ਗੁਰਬਾਣੀ ਵੀ ਇਹੀ ਦੱਸਦੀ ਹੈ ਤੇ ਸਾਰੇ ਗ੍ਰੰਥ ਵੀ ਇਹੀ ਦੱਸਦੇ ਵੀ ਤੁਹਾਡੀ ਬਾਣੀ ਦੇ ਨਾਲ ਜਾਣੇ ਜਾਂ ਅਣਜਾਣੇ ਵਿੱਚ ਵੀ ਕਿਸੇ ਦਾ ਦਿਲ ਨਹੀਂ ਦੁਖੀ ਹੋਣਾ ਚਾਹੀਦਾ। ਕਦੇ ਵੀ ਝੂਠ ਬੋਲ ਕੇ ਕਿਸੇ ਦੀ ਇਮੇਜ ਨਾ, ਸੱਚ ਹੈਗਾ ਬੋਲੋ, ਸੱਚ ਹੈਗਾ ਖੁੱਲ੍ਹ ਕੇ ਬੋਲੋ। ਬੰਦੇ ਨੂੰ ਉਸ ਜਗ੍ਹਾ ਉੱਤੇ 70 ਕਿੱਲੇ ਉੱਤੇ ਲੈ ਕੇ ਜਾਣਾ ਸੀ, ਨਾਲੇ ਮੈਂ ਕਹਿੰਦੀ ਹਾਂ ਵੀ ਮੈਨੂੰ ਲੈ ਕੇ ਚੱਲੋ। ਮੈਨੂੰ ਉਹ ਤਹਿਸੀਲਦਾਰ, ਉਹ ਪਟਵਾਰੀ ਜਿਹੜਾ ਤੁਸੀਂ ਨਾਂ ਲੈਂਦੇ ਸੀ, ਉਹਨੂੰ ਮੂਹਰੇ ਕਰਨਾ ਸੀ।
ਮੈਡਮ, 70 ਕਿੱਲਿਆਂ ਵਾਲੀ ਗੱਲ ਅਸੀਂ ਨਹੀਂ ਕਹੀ ਕਦੀ ਨਾ ਸਰ।
ਹੁਣ ਤੁਸੀਂ ਇਹ ਕਹੋਗੇ ਕਿ ਉਹਨਾਂ ਦੇ ਅਫਸਰਾਂ ਨੂੰ ਸਾਰੀ ਨੌਕਰੀ ਖਰਾਬ ਹੁੰਦੀ, ਸਾਡਾ ਉਹਨਾਂ ਨਾਲ ਰਿਸ਼ਤਾ ਖਰਾਬ ਹੁੰਦਾ, ਤੇ ਫਿਰ ਇਹ ਸਿਸਟਮ ਠੀਕ ਵੀ ਨਹੀਂ ਹੋ ਸਕਦਾ। ਜਦੋਂ ਪਬਲਿਕ ਸਰਕਾਰ ਨੂੰ ਖੁੱਲ੍ਹ ਕੇ ਦੱਸਣ ਲੱਗੀ ਨਾ ਵੀ ਆਹ ਬੰਦੇ ਨੇ ਮੇਰੇ ਤੋਂ ਰਿਸ਼ਵਤ ਮੰਗੀ ਹੈ, ਰਿਸ਼ਵਤ ਖਤਮ ਹੋ ਜੂਗੀ। ਅਸੀਂ ਆਪਣੇ ਵੱਲੋਂ ਕਿਹਾ ਹੋਇਆ ਹੈ। ਹੁਣ ਲੋਕ ਤੇ ਅਫਸਰਾਂ ਦੇ ਆਪਸ ਚ ਤਾਲਮੇਲ ਕੀ ਰੱਖਦੇ ਨੇ? ਤਹਿਸੀਲਾਂ ਤੋਂ ਵੈਸੇ ਆਨਲਾਈਨ ਹੋ ਜਾਣਗੇ। ਸੋ ਮੈਂ ਤਾਂ ਹੁਣ ਇਹ ਚ
ਇਹ ਕਰ ਲਓ, ਜਿਹੜਾ ਤੁਸੀਂ ਕਰਨ ਲੱਗੇ ਹੋ ਨਾ ਆਨਲਾਈਨ ਵਾਲਾ, ਆਨਲਾਈਨ ਆਨਲਾਈਨ ਹੋ ਕੇ ਆਪੇ ਖਤਮ ਹੋ ਜਾਣਾ।
ਹਾਂਜੀ ਹਾਂਜੀ, ਮੋਹਾਲੀ 'ਚ ਤਾਂ ਕੀਤਾ ਹੀ, ਇੱਥੇ ਵੀ ਹੋ ਹਾਂਜੀ।
ਇਹ ਆਨਲਾਈਨ ਕਰੇ ਵੀ ਖਤਮ ਹੋਣਾ,
ਹਾਂਜੀ,
ਅਸੀਂ ਤਾਂ ਕਰਦੇ।
ਇਸ ਤਰ੍ਹਾਂ ਨਹੀਂ ਹੋਣਾ।
ਆਹੀ ਤਾਂ ਕਰ ਰਹੇ ਹਾਂ ਜੀ ਕਿ ਵੈਸੇ ਤਾਂ ਇਹਨਾਂ ਨੂੰ ਕਹੇ ਤੋਂ ਤਾਂ ਲੋਕਾਂ ਨੂੰ ਇਹ ਜੋੜ ਹੀ ਲੈਂਦੇ ਆ ਆਪਦੇ ਨਾਲ। ਲੋਕਾਂ ਨੇ ਨਹੀਂ ਸਮਝਣਾ ਵੀ ਜੇ ਤਹਿਸੀਲਦਾਰ ਪੈਸੇ ਫੜੇ ਆ, ਪਰ ਇਹ ਡੈਫੀਨੇਟਲੀ ਇਹ ਕਹਿਣਾ ਤਾਂ ਫਲਾਣਾ ਬੰਦਾ ਇੱਥੇ ਬਹਿੰਦਾ, ਫਲਾਣਾ ਬੰਦਾ ਇੱਥੇ ਬਹਿੰਦਾ, ਤੇ ਇਹਨਾਂ ਨੇ ਇਦਾਂ ਦੇ ਇਲਜ਼ਾਮ ਨਾਲ ਆਪਣੀ ਗੁਰਬਾਣੀ ਸਿਖਾਉਂਦੀ ਹੈ ਵੀ ਕਿਸੇ ਨੂੰ ਇਹੋ ਜਿਹਾ ਕਹਿਰ ਨਾ ਲਵਾਓ, ਉਹਦਾ ਕਰਮਾਂ ਦਾ ਫਲ ਸਾਨੂੰ। ਇਹਦਾ ਜਿਹੜੀ ਰੱਬ ਦੀ ਕਚਹਿਰੀ ਹੈ ਬਹੁਤ ਵੱਡੀ ਹੈ, ਉੱਥੇ ਸਾਨੂੰ ਕਿਸੇ ਦੇ ਦਿਲ ਦਿਖਾਉਣ ਦਾ ਹਰਜਾਨਾ ਦੇਣਾ ਪੈਂਦਾ ਹੈ।
ਹਾਂਜੀ ਹਾਂਜੀ
ਤੇ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹਾਂ ਵੀ ਮੈਂ ਠੀਕ ਹਾਂ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਕੋਈ ਗੱਲ ਨਹੀਂ, ਤੁਸੀਂ ਬਜ਼ੁਰਗ ਹੋ, ਵੱਡੇ ਹੋ, ਮੇਰੇ ਫਾਦਰ ਵਰਗੇ, ਮੇਰੇ ਦਾਦਾ ਜੀ ਵਰਗੇ ਹੋ। ਮੈਂ ਕਹਿੰਦੀ ਹਾਂ ਵੀ ਨਾ ਲੋਕਾਂ ਦੀ ਕਚਹਿਰੀ 'ਚ ਤੁਹਾਡਾ ਨੁਕਸਾਨ ਹੋਵੇ, ਨਾ ਪਰਮਾਤਮਾ ਦੀ ਕਚਹਿਰੀ 'ਚ ਤੁਹਾਡਾ ਨੁਕਸਾਨ ਹੋਵੇ, ਪਰ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੋ ਬਸ।
ਮੈਡਮ, ਅੱਗੇ ਨੂੰ ਮੇਰੀ ਗੱਲ ਤੁਹਾਨੂੰ ਸਿੰਪਥੀ ਮਿਲੂਗੀ। ਕੋਈ ਇਸ ਤਰ੍ਹਾਂ ਦੀ ਕੋਈ ਉਹ ਨਹੀਂ। ਪਹਿਲਾਂ ਵੀ ਤੁਹਾਡੇ ਨਾਲ ਤਾਂ ਦੇਖੋ ਗੁੱਸੇ ਵਿੱਚ ਆਏ ਵੇ ਆਹ ਬੋਲੇ ਗਏ, ਮੈਂ ਉਹਨਾਂ ਦੀ ਮਾਫੀ ਮੰਗਦਾ, ਹੁਣ ਵੀ ਤੁਹਾਡੇ ਮਾਫੀ ਮੰਗਦਾ ਵੀ ਅੱਗੇ ਨੂੰ ਕੋਈ ਵੀ ਇਸ ਤਰ੍ਹਾਂ ਦੀ ਕੁਤਾਹੀ ਨਹੀਂ ਹੋਊਗੀ।
ਚਲੋ।
ਚਲੋ ਮੈਂ ਵੀ ਤੁਸੀਂ ਨਾਲੇ ਪਿੰਡ ਆਓ, ਸਾਡੇ ਲਈ ਤੁਹਾਡੇ ਨਾਲ ਤੁਹਾਡੇ ਜੋ ਮਰਜ਼ੀ।
ਤਾਂ ਉਹ ਸਾਰੇ ਪਿੰਡ ਆਓ, ਠੀਕ ਹੈ ਨਾ?
ਠੀਕ।
ਅਸੀਂ ਨਾ ਤਾਂ ਜੀ ਟਰਾਲੀਆਂ ਦੇ ਬੰਦੇ, ਨਾ ਅਸੀਂ ਕਾਂਗਰਸ ਦੇ ਰਹੇ ਜੇ ਤੋਂ ਪਹਿਲਾਂ।
ਠੀਕ। ਹਮ,
ਹੁਣ ਤੁਹਾਨੂੰ ਕੋਈ ਝੂਠ ਬੋਲਣ ਵਾਲਾ ਕੋਈ ਕੰਮ ਨਹੀਂ ਹੈ। ਰਹੇ ਪਹਿਲਾਂ ਰਹੇ 20 ਸਾਲ ਆ ਕੇ ਦੇ ਗਏ ਉਹਨਾਂ ਨੂੰ।
ਹਮ,
ਸਾਡਾ 20 ਸਾਲ ਹੀ ਉਹਨਾਂ ਨੂੰ ਕੁਝ ਨਹੀਂ ਹੋਇਆ। ਤੁਸੀਂ ਜਿੱਦਣ ਮਰਜ਼ੀ ਆਇਓ, ਵੱਡਾ ਪ੍ਰੋਗਰਾਮ ਰੱਖ ਲਓ, ਅਸੀਂ ਸਭ ਤੋਂ ਮੂਹਰੇ ਹੋ ਗਏ।
ਹਾਂਜੀ ਹਾਂਜੀ, ਠੀਕ।
ਸੜਕਾਂ ਹੀ ਖਤਮ ਆ ਗਈ ਬਾਰਿਸ਼ ਦੇ ਬਾਅਦ ਨਾ ਸਾਡੇ ਇੱਧਰ ਨੂੰ ਸਾਡੇ ਆ ਗਈ ਨਾ।
ਹੋਰ ਇਹਦੇ ਉੱਪਰ ਦਾ ਹੀ ਆਪਣਾ ਜੋ ਬੋਲਿਆ ਗਿਆ ਜੀ, ਅਸੀਂ ਮਾਫੀ ਮੰਗਦੇ ਹਾਂ।
ਭੈਣ, ਜਿਹੜਾ ਉਸ ਦਿਨ ਰਿਪੋਰਟਰ ਆਇਆ ਸੀ ਨਾ, ਉਹ ਅਕਾਲੀ ਦਲ ਵੱਲੋਂ ਬੁਲਾਇਆ ਗਿਆ ਥਾ।
ਹਾਂ, ਜਿਹੜਾ ਉਹ ਪੱਤਰਕਾਰ ਇਹਨਾਂ ਦੀ ਕਵਰੇਜ ਕਰ ਰਿਹਾ।
ਪੱਤਰਕਾਰ, ਹਾਂਜੀ, ਜਿਹੜਾ ਉਸ ਦਿਨ ਗੁਰਦੁਆਰੇ ਚ ਆਇਆ ਸੀਗਾ ਉਹ।
ਹਾਂਜੀ,
ਕੱਲ ਵੀ ਆਇਆ ਹੁੰਦਾ।
ਮੈਂ ਕਿਹਾ ਉਹਨਾਂ ਸਾਡਾ ਕਿਹੜਾ ਫੋਟੋ
ਉਹ ਖਰੀਦੇ ਹੀ ਅਕਾਲੀ ਦਲ ਦਾ ਹੋਇਆ।
ਹਾਂਜੀ, ਉਹ ਅਕਾਲੀ ਦਲ ਦਾ ਹੀ ਹੈ ਜੀ।
ਸਾਡਾ ਜੀ ਸਾਡੇ ਭਰਾ
ਸਰਦਾਰ
ਉਹ ਕੱਲ ਵੀ ਆਇਆ ਸੀਗਾ, ਪਰਸੋਂ ਚੌਥੇ ਜਦੋਂ ਗੁਰਦੁਆਰੇ ਚ ਉੱਧਰ ਵੀ ਉਹ ਆਇਆ ਸੀਗਾ।
ਕਰਾ ਦੇ। ਕੱਲ੍ਹ ਵੀ ਬੁਲਾਇਆ ਤਾ, ਕੱਲ੍ਹ ਮੈਂ ਤਾਂ ਇੱਧਰ ਆਇਆ ਤਾ, ਕੱਲ੍ਹ ਉਹਨਾਂ ਨੂੰ ਪਤਾ।
ਬਾਪੂ ਜੀ, ਆਪਾਂ ਫਿਰ ਮੈਨੂੰ ਐ ਦੱਸੋ ਕਿ ਇਹਦਾ ਤੁਹਾਨੂੰ ਪਤਾ ਵੀ ਇੱਕ ਤਾਂ ਸਾਰੇ ਤੁਸੀਂ ਮੇਰੇ ਬਾਰੇ ਬੋਲਦਾ, ਸਾਰੇ ਪੰਜਾਬ 'ਚ ਵੀਡੀਓ ਵੀ, ਅਗਲਾ ਕੀ ਸੋਚਦਾ ਵੀ ਇਹ ਸਾਰਾ ਕੁਝ ਸੱਚ ਹੈ। ਮੈਂ ਤਾਂ ਕਹਿੰਦੀ ਹਾਂ ਮੇਰੇ ਨਾਲ ਚੱਲੋ, ਆਪਾਂ ਉਹ ਜ਼ਮੀਨ ਚੰਦ ਤੇ ਥੋੜੀ ਲਈ ਹੈ, ਆਪਾਂ ਤਾਂ ਜ਼ਮੀਨ ਤੇ ਲਈ ਹੈ, ਕਿਸੇ ਤਹਿਸੀਲ 'ਚ ਹੋਣੀ, ਕਿਸੇ ਪਟਵਾਰਖਾਨੇ 'ਚ ਹੋਣੀ, 70 ਕਿੱਲਿਆਂ ਦਾ ਪਤਾ ਤਾਂ ਲੱਗੇ।
ਮੈਡਮ ਪਲੀਜ਼ ਅਸੀਂ ਅਸੀਂ
ਇਹੋ ਜਿਹੇ ਆਪਾਂ ਕਿਉਂ ਲਾਉਣੇ? ਉਹ ਤੁਹਾਡਾ ਤਾਂ ਹੁਣ ਆਪਣਾ ਜਿਹੜਾ ਹਲਕਾ ਇੰਚਾਰਜ ਸੀ ਉਹ ਵੀ ਦੂਸਰੀ ਪਾਰਟੀ 'ਚ ਚੱਲ ਗਿਆ।
ਖਤਮ ਹੋ ਗਿਆ।
ਗੱਲ ਮੈਂ ਇਹ ਚਾਹੁੰਦੀ ਹਾਂ ਕਿ ਪਿੱਛੇ ਮਾਸਟਰਮਾਈਂਡ ਕੌਣ ਹੈ ਸਾਰੀ ਗੇਮ। ਮੈਂ ਮੰਨਦੀ ਹਾਂ ਵੀ ਰਾਜਨੀਤੀ 'ਚ ਨਾ ਦੂਜੇ ਦਾ ਕਿਰਦਾਰ ਡੇਗਦੇ ਹੁੰਦੇ ਝੂਠ ਬੋਲ ਕੇ, ਦੂਜੇ ਬੰਦੇ ਤੇ ਇਲਜ਼ਾਮ ਲਾ ਦੋ, ਪਬਲਿਕ ਨੇ ਤੇ ਕਹਿਣਾ ਸੱਚੇ ਹੀ ਬੋਲਦਾ ਭਾਈ ਬੰਦਾ, ਸੱਚੇ ਹੀ ਬੋਲਦਾ।
ਕਰਦੇ ਇੱਥੇ ਮੈਂ ਆਪਣੇ ਬੱਚਿਆਂ ਦੇ ਖਿਲਾਫ ਮੈਂ ਉਦੋਂ ਦਾ ਇਹਨਾਂ ਕੋਲ ਕੱਲ੍ਹ ਵੀ ਵੀਡੀਓ ਕਾਨਫਰੰਸ ਵੀ ਮੈਂ ਆਈ ਕਿਹਾ, ਮੈਂ ਬਾਰ ਬਾਰ ਆਈ ਕਿਹਾ, ਮੈਂ ਮੇਰੇ ਤੇ ਨਾ ਭਾਵ ਹੋ ਜਾਂਦੇ ਵੀ ਆਈ ਹੋਣੇ ਕਰਕੇ ਉਹ ਬੋਲਿਆ ਗਿਆ ਮੈਂ।
ਲੈ ਫਿਰ ਬਾਪੂ ਜੀ ਭਾਵੁਕ ਹੋ ਕੇ ਤੁਸੀਂ ਉਹ ਕਹਿ ਦੋ ਵੀ ਭਾਈ ਕੁੜੀ ਨੇ ਆ ਸਾਡੇ ਪਿੰਡ ਵਾਲੀ ਸੜਕ ਤੇ ਰੌਲਾ ਪਾਓ, ਸੜਕ ਪਾਸ ਹੋ ਗਈ ਹੈ, ਆ ਬਾਰਿਸ਼ਾਂ ਬਾਅਦ ਸੜਕ ਬਣ ਜਾਣੀ ਹੈ। ਐਡੇ ਐਡੇ ਇਲਜ਼ਾਮ ਕਦੇ ਤਹਿਸੀਲਾਂ ਦੇ। ਮੈਂ ਤਾਂ ਇੱਥੇ ਸਾਰੇ ਮੀਡੀਆ ਮੂਹਰੇ ਬਿਆਨ ਦਿੰਦੀ ਹੁਣ ਤੱਕ ਕਿ ਤਹਿਸੀਲਾਂ ਦੇ ਵਿੱਚ ਮੇਰੇ ਨਾਲ ਕਿਸੇ ਦਾ ਲੈਣ ਦੇਣ ਨਹੀਂ। ਪਿੱਛੇ ਜੇ ਤਾਂ ਐਡੀ ਮੇਰੀ ਵੀਡੀਓ ਵਾਇਰਲ ਹੋਈ ਹੈ, ਸਾਰਾ ਮੀਡੀਆ ਸੱਦਿਆ ਮੈਂ ਕਿ ਮੇਰੇ ਉਹ ਕਹਿੰਦੇ ਨੇ ਵੀ ਫਲਾਣੀ ਕੋਠੀ ਵੀ ਮੇਰੇ ਨਾਲ ਕਿਸੇ ਦਾ ਕੋਈ ਲੈਣ ਦੇਣ ਨਹੀਂ ਹੈਗਾ। ਸੁਚੇਤ ਕਰਿਓ, ਮੈਨੂੰ ਦੱਸੋ ਕੋਈ ਪੈਸੇ ਮੰਗਦਾ। ਅਫਸਰਾਂ ਨੂੰ ਮੂੰਹ ਲੱਗਿਆ ਹੋਇਆ 70 ਸਾਲਾਂ ਦਾ ਪਿਛਲੀਆਂ ਪਾਰਟੀਆਂ ਦੇ ਵਿੱਚ, ਹੌਲੀ ਹੌਲੀ ਇਹਨਾਂ ਦੇ ਖੂਨ ਚੋਂ ਨਿਕਲ ਹੀ ਇਹ ਚੀਜ਼ਾਂ, ਸਮਝੋ।
ਇਹ ਮੀਡੀਆ ਵਾਲੇ ਪਤਾ ਨਹੀਂ ਚੱਲਿਆ ਕਿਹਨੇ ਬੁਲਾਇਆ ਤੇ ਆਰਾਮ ਜਦ ਇਹ ਜੇ ਮੇਰੇ ਤੋਂ ਸੁਣਦੇ ਹੋ ਹੈਂ। ਇਹਨਾਂ ਨੂੰ ਸਿਆਪਾ ਚੜਿਆ ਪਹਿਲਾਂ ਤਾਂ ਗੁਰੂ ਘਰ ਵਿੱਚ ਆਉਣਾ
ਜਿਹੜਾ ਉਦੋਂ ਦਾ ਜਿਹਨੂੰ ਕਹਿੰਦੇ ਵੀ ਅਕਾਲੀ ਦਲ ਦਾ ਪੱਤਰਕਾਰ ਹੈ, ਤੇ ਉਹਨੇ ਤੁਹਾਨੂੰ ਇਹ ਕਿਹਾ ਵੀ ਆਹ ਬੋਲੋ।
ਬਿਲਕੁਲ ਆਪ ਨੂੰ
ਮੈਂ ਕਹਿੰਦੀ ਹਾਂ ਵੀ ਜੇ ਉਹਨੇ ਕਿਹਾ ਆਪਾਂ ਇਹੋ ਜਿਹੀਆਂ ਗੱਲਾਂ ਚਾਹੀਦਾ ਹੁੰਦਾ ਆਪਾਂ ਕਿਸੇ ਬਾਰੇ। ਮੈਂ ਕਹਿੰਦੀ ਹਾਂ ਵੀ ਆਪਾਂ ਪੰਜਾਬੀ ਬੰਦੇ ਹਾਂ, ਆਪਾਂ ਤਿੰਨ ਵਾਰ ਦੇ ਬਣੇ ਪ੍ਰਧਾਨ ਮੰਤਰੀ ਨਾਲ ਮੱਥਾ ਲਾਉਣ ਵਾਲੇ ਬੰਦੇ ਹਾਂ। ਤੁਸੀਂ ਕਿਸਾਨ ਹੋ ਪਿੰਡਾਂ ਦੇ, ਅਸੀਂ ਆਪਣੀਆਂ ਅੱਖਾਂ ਲਈ ਜਾਣੀ ਜਾਂਦੇ ਆ।
ਮੈਡਮ ਕੱਲ ਵੀ ਆਏ, ਕੱਲ ਦੇਖੋ ਮੈਂ ਮੈਨੂੰ
ਨਹੀਂ, ਦੇਖੋ ਮੈਂ ਜਿਹੜੀ
ਤੁਹਾਡੀ
ਬੁਲਾਉਣ ਤੋਂ ਬਾਅਦ
ਤੁਹਾਡੀ ਆਹ ਤਕਲੀਫ ਹੈ ਨਾ ਜਿਹੜੀ ਤੁਹਾਡੀ ਮੈਂ ਮੰਨਦਾ।
ਪਾਰਟੀ ਵਕਤ ਹੈ।
ਚਲੋ ਹੁਣ ਤਾਂ ਤੁਸੀਂ ਇਹਦੇ ਚ ਆ ਗਏ, ਤੁਸੀਂ ਬਹੁਤ ਖੜੇ ਹੋ ਤੁਸੀਂ ਕਿਸਾਨਾਂ ਨੇ, ਤੁਸੀਂ ਸਭ ਤੋਂ ਮੂਹਰੇ ਹੋ ਕੇ ਖੜੇ, ਇਹ ਚੀਜ਼ਾਂ ਨਹੀਂ। ਜਿਹੜਾ ਨਾਲ ਸੀ ਸਰਪੰਚ ਮੇਰੇ ਘਰ ਦੇ ਹੁੰਦੇ ਸਹੀ, ਉਹਨਾਂ ਨੂੰ ਬਹੁਤ ਪਿਆ, ਉਹਨਾਂ ਨੇ ਕੁਝ ਨਹੀਂ ਕਰਿਆ।
ਹਾਂ ਹਾਂ,
ਪਤਾ ਕੀ ਹੈ ਜੀ, ਪਿੰਡਾਂ ਦੇ ਵਿੱਚ ਪਾਰਟੀ ਬਾਜੀ ਦਾ ਸਿਸਟਮ ਹੈ।
ਉਹਨਾਂ ਨੂੰ ਰਾਤ ਹੀ ਉੱਥੇ ਹੀ ਕੰਮ
ਤੁਹਾਡੇ ਪਿੰਡ 'ਚ ਤਾਂ ਜ਼ਿਆਦਾ ਹੈ।
ਸਾਡੇ ਪਿੰਡ ਦਾ ਤੁਸੀਂ ਬਹੁਤ ਚੰਗਾ ਹੈ ਨਾਲ ਸਿੰਘ।
ਜਿਹੜਾ ਸਰਪੰਚ ਆ ਤੁਹਾਡੇ ਚਾਚੇ ਦਾ ਮੁੰਡਾ? ਚਾਚੇ ਦਾ ਮੁੰਡਾ ਤੁਹਾਡੇ?
ਪਹਿਲਾਂ ਸੀ ਗਏ
ਹਾਂਜੀ,
ਹਾਂ, ਜਿਹੜਾ ਪਹਿਲਾ ਸਰਪੰਚ
ਜਿਹੜਾ ਹੁਣ ਹੈ ਪਹਿਲੇ।
ਹੁਣ ਤਾਂ ਚੱਲ ਗਏ।
ਉਹ ਤਾਂ ਜੋਗੀ ਪਹਿਲਾਂ ਨਾਹਰ ਸਿੰਘ ਦਾ ਹੀ ਸਰਪੰਚ ਹੈ, ਇਹ ਤੋਂ ਪਹਿਲਾਂ।
ਉਹ ਤੁਹਾਡੇ ਚਾਚੇ ਦਾ ਮੁੰਡਾ।
ਹੁਣ ਕਹਿੰਦਾ ਵੀ ਤੁਸੀਂ ਨਾ ਵੀ ਅੰਕਲ ਵੀ ਏਦਾਂ ਨਾ ਕਿਸੇ ਨੂੰ ਘਰ ਵਾਸਤੇ ਨਹੀਂ ਜਾਣਦੇ, ਉਹਨਾਂ ਦੀ ਵੀ ਸੰਗਤ ਬਹੁਤ ਹੈ। ਚੱਲ ਅਸੀਂ ਉੱਥੇ ਬੈਠੇ, ਇੰਨੇ ਨੂੰ ਉਹ ਗੇਟ ਪਰ ਆ ਕੇ ਨਾ ਮੀਡੀਆ ਵਾਲੇ ਖੜੇ। ਮੈਂ ਤਾਂ ਜਾਂਦਾ ਨੂੰ ਮੈਂ ਇਹ ਜਿਹੀਆਂ ਗੱਲਾਂ ਕਰਦਾ, ਮੈਂ ਦੂਰ ਆ ਧੱਕੇ ਦੇ ਲੈ ਕੇ ਕਹਿੰਦੇ ਵੀ ਉਹ ਸੜਕਾਂ ਸੁੜਕਾਂ ਦੀ ਕੋਈ ਗੱਲ ਕਰ ਲਓ। ਇਹ ਪਹਿਲਾਂ ਤਾਂ ਮੀਡੀਆ ਦਾ ਗੁਰਦੁਆਰੇ ਵਿੱਚ ਚੱਲਣੇ ਦਾ ਮਤਾ ਨਹੀਂ ਕੋਈ ਨਹੀਂ।
ਹਾਂਜੀ।
ਬਿਲਕੁਲ ਧਾਰਮਿਕ ਪ੍ਰੋਗਰਾਮ ਹੈ ਗੁਰੂ ਨਾਨਕ ਸਾਹਿਬ ਦੇ।
ਦੇਖੋ, ਉਹ ਵੀ ਪੂਰੀ ਪਲੈਨਿੰਗ ਨਾਲ ਆਏ।
ਪਹਿਲੇ ਹਾਂ।
ਜਿਹੜੇ ਮੀਡੀਆ ਵਾਲੇ ਨੇ, ਪੂਰੀ ਤਿਆਰੀ 'ਚ ਆਏ।
ਬੁਲਾਏ ਕਿਸੇ ਨੇ ਬੁਲਾਇਆ ਨਹੀਂ ਮੈਨੂੰ। ਜੇ ਤੁਹਾਡੇ ਨਾਲ ਕੋਈ ਮੇਰੀ ਰੱਜਬਾਜੀ ਹੁੰਦੀ ਆ, ਉਹ ਹੋਊਗਾ, ਮੈਂ ਕਦੀ ਨਹੀਂ ਚਾਹੁੰਦਾ, ਠੀਕ ਹੈ ਨਾ? ਮੈਂ ਜੇ ਤੁਹਾਡੇ ਨਾਲ ਮੇਰੀ ਸੰਗਤੀ ਹੈ ਨਾ, ਕੱਲ੍ਹ ਵੀ ਮੈਂ ਦੇਖੋ ਹੈਪੀ ਨੂੰ ਉਹ ਹੈਪੀ, ਮੈਂ ਵੀ ਗੁਰਦੁਆਰਾ ਜਾਣਾ, ਉਹਨਾਂ ਨਾਲ ਮੇਰਾ ਕੋਈ ਉਹ ਕਰਨੀ ਹੈ। ਇਹਨੂੰ ਹਰਪ੍ਰੀਤ ਨੂੰ ਲਿਆ ਨਾਲ, ਮੈਂ ਚੱਲ ਬੇਟਾ ਮੈਡਮ ਕੋਲ ਜਾ। ਕੱਲ੍ਹ ਤੁਸੀਂ ਉਧਰ ਮੀਟਿੰਗ ਸੀ ਤੇ ਫਿਰ ਉਹ ਫਿਰ ਦਫ਼ਤਰ ਵਾਲੀ ਕੋਠੀ ਮੇਰੀ ਉਧਰ ਆ ਕੇ ਫਿਰ ਅਸੀਂ ਕੋ
ਮੈਂ ਤੇ ਇਹੀ ਕਹੂੰਗੀ ਵੀ ਆਪਣੀ ਗੁਰਬਾਣੀ ਵੀ ਇਹੀ ਦੱਸਦੀ ਹੈ ਤੇ ਸਾਰੇ ਗ੍ਰੰਥ ਵੀ ਇਹੀ ਦੱਸਦੇ ਵੀ ਤੁਹਾਡੀ ਬਾਣੀ ਦੇ ਨਾਲ ਜਾਣੇ ਜਾਂ ਅਣਜਾਣੇ ਵਿੱਚ ਵੀ ਕਿਸੇ ਦਾ ਦਿਲ ਨਹੀਂ ਦੁਖੀ ਹੋਣਾ ਚਾਹੀਦਾ। ਕਦੇ ਵੀ ਝੂਠ ਬੋਲ ਕੇ ਕਿਸੇ ਦੀ ਇਮੇਜ ਨਾ ਕਰ। ਸੱਚ ਹੈਗਾ ਬੋਲੋ, ਸੱਚ ਹੈਗਾ ਖੁੱਲ੍ਹ ਕੇ ਬੋਲੋ। ਬੰਦੇ ਨੂੰ ਉਸ ਜਗ੍ਹਾ ਉੱਤੇ 70 ਕਿੱਲੇ ਉੱਤੇ ਲੈ ਕੇ ਜਾਣਾ ਸੀ, ਨਾਲੇ ਮੈਂ ਕਹਿੰਦੀ ਹਾਂ ਵੀ ਮੈਨੂੰ ਲੈ ਕੇ ਚੱਲੋ। ਮੈਨੂੰ ਤਾਂ ਉਹ ਤਹਿਸੀਲਦਾਰ, ਉਹ ਪਟਵਾਰੀ ਜਿਹੜਾ ਤੁਸੀਂ ਨਾਲ ਲੈਂਦੇ ਸੀ, ਉਹਨੂੰ ਮੂਹਰੇ ਕਰਨਾ ਸੀ।
ਮੈਡਮ 70 ਕਿੱਲਿਆਂ ਵਾਲੀ ਗੱਲ ਤਾਂ ਤੁਹਾਨੂੰ ਕਹੀ ਗਈ ਨਾ ਸਰ।
ਹੁਣ ਤੁਸੀਂ ਇਹ ਕਹੋਗੇ ਕਿ ਉਹਨਾਂ ਦੇ ਅਫਸਰਾਂ ਨੂੰ ਸਾਰੀ ਨੌਕਰੀ ਖਰਾਬ ਹੁੰਦੀ, ਸਾਡਾ ਉਹਨਾਂ ਨਾਲ ਰਿਸ਼ਤਾ ਖਰਾਬ ਹੁੰਦਾ, ਤੇ ਫਿਰ ਇਹ ਸਿਸਟਮ ਠੀਕ ਵੀ ਨਹੀਂ ਹੋ ਸਕਦਾ ਜਦੋਂ ਪਬਲਿਕ ਸਰਕਾਰ ਨੂੰ ਖੁੱਲ੍ਹ ਕੇ ਦੱਸਣ।